ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਧਨਾਸਰੀ Bhagat ਰਵਿਦਾਸ ਜੀ ਕੀ। ਸ਼ਬਦ ਹੈ ਬਹੁਤ ਜਨਮ ਬਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਤੇ ਸਥਾਈ ਆਪਾਂ ਲੈ ਰਹੇ ਹਾਂ ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ। ਤੇ ਇਸ ਸ਼ਬਦ ਵਿੱਚ ਜੋ ਕਿ ਧੁਨ ਆਪਾਂ ਗਾਇਨ ਕਰਨ ਜਾ ਰਹੇ ਹਾਂ, ਬਹੁਤ ਆਸਾਨ, ਢੋਲਕ ਦੇ ਨਾਲ ਵੀ ਇਸ ਸ਼ਬਦ ਨੂੰ ਗਾਇਨ ਕਰ ਸਕਦੇ ਹਾਂ ਅਤੇ ਹਾਰਮੋਨੀਅਮ ਦੇ ਨਾਲ ਵੀ ਸਾਰੀ ਸੰਗਤ ਦੇ ਨਾਲ ਇਸ ਸ਼ਬਦ ਨੂੰ ਗਾਇਨ ਕੀਤਾ ਜਾ ਸਕਦਾ ਹੈ। ਪ੍ਰਭਾਤ ਫੇਰੀ ਵਾਸਤੇ ਵਿਸ਼ੇਸ਼ ਕਰ ਇਹ ਧੁਨ ਹੈ। ਤੇ ਹੁਣ ਆਪਾਂ ਗਾਇਨ ਕਰਦੇ ਹਾਂ, ਕੱਲੀ ਕੱਲੀ ਪੰਕਤੀ ਸਿੱਖਦੇ ਹਾਂ। ਇਹੋ ਜਨਮ ਤੁਮਾਰੇ ਲੇਖੇ, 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 ਇਹੋ ਜਨਮ ਤੁਮਾਰੇ ਲੇਖੇ। ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਜਨਮ ਵਿਛਰੇ ਥੇ ਮਾਧੋ, Eh Janam Tumhare Lekhe, ਇਹੋ ਜਨਮ ਤੁਮਾਰੇ ਲੇਖੇ, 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 ਇਹੋ ਜਨਮ ਤੁਮਾਰੇ ਲੇਖੇ। ਬਹੁਤ ਜਨਮ ਵਿਛਰੇ ਥੇ ਮਾਧੋ, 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 Eh Janam Tumhare Lekhe, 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 Eh Janam Tumhare Lekhe। ਫਿਰ ਅੱਗੇ ਵੀ ਸੇਮ ਇਸੇ ਤਰੀਕੇ ਨਾਲ ਅੰਤਰਾ ਆ ਜਾਣਾ ਹੈ। ਕਹਿ ਰਵਿਦਾਸ ਆਸ ਲਗ ਜੀਵੋ, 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 ਚਿਰ ਪਇਓ ਦਰਸ਼ਨ ਦੇਖੇ, Eh Janam Tumhare Lekhe. ਚਿਰ ਪਇਓ ਦਰਸ਼ਨ ਦੇਖੇ, Eh Janam Tumhare Lekhe, Eh Janam Tumhare Lekhe, Eh Janam Tumhare Lekhe, Eh Janam Tumhare Lekhe, Eh Janam Tumhare Lekhe। ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ, Eh Janam Tumhare Lekhe. ਅਬ ਪਤਿਆਰ ਕਿਆ ਕੀਜੈ, Eh Janam Tumhare Lekhe। ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ, Eh Janam Tumhare Lekhe, Eh Janam Tumhare Lekhe, Eh Janam Tumhare Lekhe, Eh Janam Tumhare Lekhe, Eh Janam Tumhare Lekhe। ਹਉ ਬਲ ਬਲ ਜਾਉ ਰਮਈਆ ਕਾਰਨੇ, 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 ਕਾਰਣ ਕਵਨ ਅਬੋਲ, Eh Janam Tumhare Lekhe. ਕਾਰਨ ਕਵਨ ਅਬੋਲ, Eh Janam Tumhare Lekhe, Eh Janam Tumhare Lekhe, Eh Janam Tumhare Lekhe, Eh Janam Tumhare Lekhe, ਇਹੋ ਜਨਮ ਤੁਮਾਰੇ ਲੇਖੇ। ਤੇ ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਪੂਰੇ ਸ਼ਬਦ ਨੂੰ ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।